ਸਕੂਲ ਜਿਹੜੇ ਦੋਏ ਆ, ਬਿਲਕੁਲ ਦੁਬਾਰਾ ਢਾਹ ਕੇ ਬਣਾਏ ਗਏ ਆ। 6 ਤੋਂ ਲੈ ਕੇ 10, 4-5 ਸਾਲ ਲੱਗੇ ਇਹਨਾਂ ਨੂੰ ਬਣਨ ਨੂੰ। 60 ਲੱਖ ਰੁਪਈਆ ਲੱਗਾ, NRIਆਂ ਨੇ ਲਾਇਆ ਇਕੱਠਾ ਕਰਕੇ। ਉੱਥੋਂ ਹੀ ਭਾਜੀ ਹੁਣੀ ਪਤਾ ਨਹੀਂ ਕਿੱਦਾਂ ਇਕੱਠਾ ਕੀਤਾ, ਬੜਾ ਔਖਾ ਇਕੱਠਾ ਕਰਨਾ, ਉਹ ਲਾਇਆ। ਸਰਕਾਰ ਦਾ ਵੈਸੇ ਅਸਲ ਕੰਮ ਹੁੰਦਾ ਟੀਚਰ ਮੁਹੱਈਆ ਕਰਾਉਣੇ।
ਹਾਂਜੀ।
ਇੱਥੇ ਤਿੰਨ ਲੜਕੀਆਂ ਰੱਖੀਆਂ ਅਸੀਂ ਉਸ ਟਾਈਮ ਜਦੋਂ ਇਹ ਸਕੂਲ ਇਹ ਬਣ ਗਿਆ, ਹਾਈ ਵੀ ਬਣ ਗਿਆ, ਇਹ ਵੀ ਬਣ ਗਿਆ। ਇੱਕ ਲੜਕੀ ਇੱਧਰ ਰੱਖੀ, ਤਿੰਨ ਹਾਈ 'ਚ ਰੱਖੀਆਂ।
ਜੀ।
ਉਹ ਪਿੰਡ ਵਾਲੇ ਬੰਦਿਆਂ ਨੇ ਘੱਟੋ ਘੱਟ 6-7 ਸਾਲ ਪੈਸੇ ਦਿੱਤੇ ਉਹਨਾਂ ਦੇ।
ਆਪਣੇ ਪੱਧਰ ਤੇ?
ਆਪਣੇ ਪੱਧਰ ਤੇ, ਆਪਣੇ ਕੋਲੋਂ। ਹੁਣ ਵੀ ਇੱਥੇ ਮੈਨੂੰ ਮੈਂ ਤੇ ਇੱਥੇ ਲੜਕੀਆਂ ਉਹਨੂੰ, ਉਹ ਵੀ NRI ਪੈਸੇ ਆ ਸ਼ਾਇਦ, ਪਤਾ ਨਹੀਂ ਉਹਨਾਂ ਨੂੰ ਹੁਣ ਪੇ ਕਿੰਨਾ ਕਰਦੇ ਹੋਣਗੇ। ਉਹ ਸਰਕਾਰ ਦੀ ਕ੍ਰਾਂਤੀ ਦਾ ਕਾਰਨ ਤਾਂ ਪੜ੍ਹਾਉਣ ਵਾਲੇ ਟੀਚਰ ਚਾਹੀਦੇ ਕਿ ਬਿਲਡਿੰਗ ਦੀ ਉਹ ਕੰਧ ਆ ਪਰਲੇ ਪਾਸੇ ਬਣਾ ਕੇ ਗਏ, ਉਹ ਤੁਹਾਨੂੰ ਮੈਂ ਦਿਖਾਲ ਵੀ ਦਿੰਦਾ ਆ। 4 ਫੁੱਟ ਸੀ ਉਹ ਤੇ 2-3 ਫੁੱਟ ਹੋਰ ਕਰਤੀ, 50-60 ਫੁੱਟ ਲੰਬੀ ਆ ਉਹ। ਉਹ ਕੰਧ ਵੀ ਅੱਜ ਤੋਂ ਕੋਈ 70 ਸਾਲ ਪਹਿਲਾਂ ਦੀ ਸਕੂਲ ਦੀ, ਆਪਣੇ ਹਸਪਤਾਲ ਦੀ ਆ ਉਹ।
ਹਾਂਜੀ।
ਬਾਕੀ ਚਾਰ ਦੀਵਾਰੀ ਤਾਂ ਬਣੀ ਹੈ ਇਹਦੀ, ਤਾਂ ਚਾਰ ਦੀਵਾਰੀ ਉਦੋਂ ਦੀ ਬਣੀ ਜਦੋਂ 10 10 ਕੰਪਲੀਟ ਹੋਇਆ ਦੀ ਚਾਰ ਦੀਵਾਰੀ ਬਣੀ। ਚਾਰ ਦੀਵਾਰੀ ਦਾ ਮਤਲਬ ਹੀ ਕੋਈ ਨਹੀਂ, ਲੱਖ ਰੁਪਏ ਦੀ ਗ੍ਰਾਂਟ ਆਈ ਹੋਊਗੀ, ਉਹ ਬਣਾ ਕੇ ਤੇ ਉਹ ਸਮਾਰਟ ਸਕੂਲ ਇੱਥੇ ਕਰ ਗਏ ਆ। ਹੁਣ NRIਆਂ ਦਾ ਤਾਂ ਕੋਈ, ਪੇਂਡੂਆਂ ਦਾ ਤਾਂ ਕੋਈ ਪੱਥਰ ਦਾ ਭਾਜੀ ਮੈਂ ਤੇ ਆਂਦਾ ਤਾਂ ਪੱਥਰ ਦਾ ਅੱਜ ਕੱਲ੍ਹ ਆਨੇ ਦਾ ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਮੈਨੂੰ ਹੈ ਹੀ ਨਹੀਂ ਜੀ।
ਪੱਥਰ ਦਾ ਗਿਲਾ ਨਹੀਂ ਹੈ
ਗਿਲਾ ਭਾਜੀ, 60 ਲੱਖ ਰੁਪਈਆ ਮਿੱਟੀ ਕਰ ਦਿੱਤਾ ਲੱਖ ਲਾ ਕੇ।
ਹਾਂ, ਲੱਖ ਲਾ ਕੇ ਅਗਲਾ
ਕਹਿਣ ਦਾ ਭਾਵ ਹੈ ਕਿ ਪਿੰਡ ਦੇ ਲੋਕਾਂ ਦਾ ਸਤਿਕਾਰ ਨਹੀਂ, ਪਿੰਡ ਦੇ NRIਆਂ ਦਾ ਸਤਿਕਾਰ ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ, ਆਪਣਾ ਜਿਹੜਾ ਲੱਖ ਲਾਇਆ ਉਹਦਾ ਪੱਥਰ ਲਾਤਾ, ਪਰ 60 ਲੱਖ ਖੂਹ ਚ ਪਾਤਾ।